ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਕਿੱਥੇ ਆ ਗਈ?
ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ।
ਸੁਣਦੇ ਨਹੀਂ? ਛੇਤੀ ਕਰੋ, ਛੇਤੀ ਕਰੋ ਪਹਿਲਾਂ ਤੁਸੀਂ।
ਛੇਤੀ ਕਿਆ ਹੋ ਗਿਆ? ਸਤਿ ਸ੍ਰੀ ਅਕਾਲ ਬੁਲਾ ਦੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰੀ ਭਾਬੀ ਧੁੱਪਾਂ 'ਚ ਖੜੀ ਆ।
ਹਾਏ ਵਾਹਿਗੁਰੂ, ਆਹਾ ਦੇਖਿਆ ਕਿੰਨਾ ਕਿੰਨਾ ਚਾਅ ਚੜਿਆ ਮੇਰੀ ਭਾਬੀ।
ਚਲੋ ਵੀ ਹੁਣ ਆਉਂਦੇ ਆ ਸੁਰਿੰਦਰ, ਅਸੀਂ ਫਿਰ ਜੀ।
ਆਹ,
ਭਾਬੀ ਮੇਰੀ ਮੇਲੇ ਖੜੀ ਆ, ਚਲੋ ਹੁਣ
ਧੁੱਪਾਂ 'ਚ ਖੜੀ ਹੈ ਜੀ ਉਹ ਰੈਡੀ।
ਵਿਚਾਰੀ।
ਹਾਂ ਹਾਂ ਹਾਂ, ਪਹਿਲਾਂ ਪੁੱਤ ਤੂੰ ਸਤਿ ਸ੍ਰੀ ਅਕਾਲ ਬੁਲਾ ਦੇ ਇੱਧਰ। ਇਹਦੇ ਇੱਕ ਗੁੱਤ ਪਰ ਫੁੱਲ ਹੈਗਾ, ਇੱਕ ਪਰ ਹੈ ਨਹੀਂ।
ਹੈਗਾ ਜੀ ਮੇਰੇ ਕੋਲ, ਫੈਵਿਕਵਿਕ ਲੈਣੀ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿਲੋ ਜੀ ਇੱਧਰ ਜੈਸਮੀਨ ਕੌਰ ਨੂੰ ਜੀ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮਾਮੀ ਧੁੱਪ 'ਚ ਖੜੀ ਆ, ਚਲੋ ਚੱਲੀਏ।
ਇਹਨਾਂ ਨੇ ਮੇਰਾ ਸਾਰਾ ਟੌਪਿਕ ਕਲੋਜ਼ ਕਰਤਾ ਜੀ। ਹੁਣ ਗੱਲ ਕਰਾਂਗੇ ਵੀ ਇਹ ਇਹਦੀ ਸੰਦੀਪ ਦੀ ਆ ਰਹੀ ਹੈ ਜੀ ਭਾਬੀ, ਉਹਨੂੰ ਲੈ ਕੇ ਆਉਣਾ।
ਆ ਕੇ ਕਰ ਲਓ ਗੱਲ ਤੁਸੀਂ, ਸੁਰਿੰਦਰ ਨਾਲ ਗੱਲ ਕਰਾਂਗੇ ਆਪਾਂ।
ਉਹ ਵਿਚਾਰੀ ਬੱਸਾਂ 'ਚ ਧੱਕੇ ਧੁੱਕੇ। ਹਾਂ ਪੁੱਤ, ਹਾਂ ਹਾਂ ਪੁੱਤ, ਕਿੱਥੇ ਨੂੰ ਅੱਜ ਮੈਂ ਕਿੱਥੇ ਨੂੰ?
ਪਾਣੀ ਦੀ ਬੋਤਲਾਂ ਦੇ ਗਲਾਸ ਲੈ ਆ ਇੱਕ। ਉਹਨੂੰ
ਹਾਂ,
ਪ੍ਰਿੰਟ ਮਾਰੋ ਲਾ।
ਉਹ ਪਰੰਡ ਫਿਰਦੀ ਹੈ ਜੀ ਇੱਕ। ਹੁਣ ਕਿਆ ਪੁੱਤ, ਇਹਨੇ ਨਿਕਲ ਜਾਣਾ, ਇਹਨੇ ਨਿਕਲ ਜਾਣਾ, ਕਾਹਨੂੰ ਪਾਪ ਕਰਨਾ, ਚੱਲ ਚੱਲੀਏ ਤੂੰ। ਨਹੀਂ, ਮਾਮੀ ਆ ਗਈ ਤੇਰੀ, ਮਾਮੀ ਕੋਲ ਨੂੰ ਜਾਣਾ ਆਪਾਂ ਨੇ।
ਇੱਕ ਸਾਡੀ ਦੀਦੀ ਬਿਮਾਰ ਆ, ਜਲਦੀ ਕਰੋ, ਆਪਾਂ ਮੁੜ ਕੇ ਵੀ ਆਉਣਾ ਫਿਰ।
ਹਾਂ, ਉਧਰ ਭਾਬੀ ਜੀ ਦਾ ਵੀ ਸਾਹ ਦੀ ਦਿੱਕਤ ਜੀ ਹੋਈ ਵੀ ਅੱਜ ਥੋੜ੍ਹੀ ਜੀ।
ਸਾਹ ਹੋ ਗਿਆ ਉਹਨਾਂ ਨੂੰ।
ਤੇ ਹੁਣ ਅਸੀਂ ਹੁਣ ਚੱਲੇ ਜੀ ਸੁਰਿੰਦਰ ਕੌਰ ਨੂੰ ਲੈਣ।
ਕਿਤੇ ਕੁਤੇ ਨਹੀਂ ਜਾਣਾ।
ਉਹ ਵਿਚਾਰੀ ਲਾਂਭਾ ਲਾਉਣ ਆਈ ਕਿ ਜਿੱਦਣ ਗਈਆਂ ਸੀ ਉੱਦਣ ਕਿਤੇ ਇਹਨਾਂ ਦੇ ਚਾਚੇ ਤਾਇਆਂ ਦੇ ਕਿਸੇ ਦੇ ਮਰਕਤ ਹੋਈ ਵੀ ਸੀ, ਉਹ ਗਈ ਵੀ ਸੀ ਉੱਦਣ ਦਾਗਾਂ ਤੇ, ਤੇ ਮਗਰ ਤੇ ਜਾਇਆ, ਮਗਰ ਤੇ ਜਾਇਆ।
ਮੈਂ ਚੱਕਦੀ ਆ, ਚੱਲ।
ਫਿਰ ਹੁਣ ਉਹ ਕਹਿੰਦੀ ਵੀ ਚੱਲ ਮੈਂ ਦੀਦੀ ਅੱਜ ਨਾਲੇ ਤੁਹਾਡੀ ਸੁਲ੍ਹਾ ਸੰਮਤੀ ਜੀ ਕਰਾ ਜਾਂਦੀ, ਵੀ ਤੁਸੀਂ ਰੋਜ਼ ਤੁਹਾਡੇ ਕੋਈ ਨਾ ਕੋਈ ਚੱਕਰ ਪਿਆ ਰਹਿੰਦਾ।
ਗਲਤੀ ਹੁੰਦੀ ਹੈ।
ਤੇ ਹੁਣ ਉਹ ਵਿਚਾਰੀ ਅੱਜ ਆ ਰਹੀ।
ਫੈਵਿਕ ਇੱਕ ਦਵਾ ਦੂੰਗੇ।
ਉਹ ਦਵਾ ਦੂੰਗਾ ਫੈਵਿਕ, ਡਿੰਗ ਤਾਂ ਪੱਟ ਲਓ ਆੜ ਕੇ, ਉਹਦੇ 'ਚ ਕਿਹੜਾ ਖੁੰਡੇ ਪਰ ਕੱਢਤੀ ਹੁੰਦੀ, ਆਪਣੀ ਖੜ ਗਈਆਂ, ਤੁਰਦੀਆਂ ਹੈ ਨਹੀਂ।
ਓ ਮੈਂ ਐਂ ਕਹਿੰਦੀ ਸੀ ਵੀ ਕੁਛ ਉਹ ਵੀਰ ਜੀ ਦੀ ਖਬਰ ਨੂੰ ਵੀ ਨਹੀਂ ਆ ਹੋਇਆ ਵਿਚਾਰੀ ਦੇ, ਜਦ ਡੈਡੀ ਢਿੱਲੇ ਤੇ ਨਾ
ਹਾਂ ਹਾਂ
ਉਹ ਸਾਰੇ ਲਾਂਦੇ ਤਾਰਨ ਆਉਂਦੀ ਆ। ਕੁਛ ਉਹਨੇ ਕੁਰਸੀ ਵਾਲੀ ਵੀਡੀਓ ਦੇਖ ਲਈ।
ਹਾਂ, ਆ ਗਿਆ ਉਹਦਾ ਫੋਨ ਫੇਰ ਆ ਗਿਆ ਜੀ। ਗੱਡੀ ਦੀ ਚਾਬੀ, ਚਾਬੀ, ਚਾਬੀ ਆ ਭਈਆ।
ਹਾਂ ਹਾਂ, ਬਸ ਆਉਣੇ ਤੇਰੇ ਕੱਦੀ ਕਹਿੰਦੀ ਵੀਰ ਜੀ ਨੂੰ ਵੀ ਤੁਰ ਪਾ, ਸੁਰਿੰਦਰ ਆ ਗਈ।
ਉਹ ਕਿਤੇ ਨਹੀਂ ਧੁੱਪ 'ਚ ਖੁਰਨ ਲੱਗੀ, ਬਰਫ਼ ਨਹੀਂ ਹੈਗੀ ਉਹ। 2 ਮਿੰਟ ਚ ਸਰੀਰ ਨੂੰ ਧੁੱਪ ਵੀ ਲੱਗਾ ਲੈਣੀ ਚਾਹੀਦੀ ਆ। ਏਸੀ ਦੇ ਵਿੱਚ ਰਹਿ ਰਹਿ ਕੇ ਉਹ ਏਸੀ ਲੈ ਲਿਆ ਜੀ ਇਹਨੇ ਨਵਾਂ, ਇਹਦੀ ਭਾਬੀ ਨੇ, ਵਧਾਈਆਂ।
ਆ ਤਾਂ ਕਰੋ ਵਧਾਈਆਂ ਆਪਾਂ ਵੀਡੀਓ 'ਚ ਦਵਾਂਗੇ।
ਹਾਂ, ਤੇ ਰੀਤ ਉਹ ਲੈ,
ਚਲੋ। ਕਹਿੰਦੀ ਏਸੀ ਨਾਲ ਤਾਂ ਨਹੀਂ ਹੈਗਾ ਭਾਜੀ, ਉਹ ਤਾਂ ਘਰ ਪਿਆ।
ਉਹ ਮੈਂ ਤਾਂ ਹੀ ਕਹਿੰਦਾ ਧੁੱਪ ਆ। ਕਿਆ ਕਰਨਾ ਪੁੱਤ? ਹਾਂ, ਟੋਮੀ ਨੂੰ ਨਲਾਉਣਾ।
ਟੋਮੀ ਨੂੰ ਨਹਾਉਣ ਦਾ ਟਾਈਮ ਆ ਦੱਸੋ। ਮਾਮੀ ਖੜੀ ਸ਼ਿੰਦਰ ਉਧਰ।
ਛਿੰਦੋ ਮਾਮੀ ਰਸਤੇ 'ਚ ਖੜੀ ਹੈ, ਚੱਲ ਆ ਕੇ ਨਲਾ ਦੂੰਗਾ ਪੁੱਤ, ਆ ਕੇ ਨਲਾ ਦੂੰ।
ਬਾਏ ਸ਼ੋ। ਚੱਲ
ਚੱਲ ਬੈਠੋ ਗੱਡੀ 'ਚ, ਚੱਲ ਚੱਲ।
ਆ ਜਾ ਪੁੱਤ, ਉਹ ਆ ਜਾ ਮੇਰੇ ਬੱਚੇ, ਸ਼ਿੰਦਰ ਮਾਮੀ ਧੁੱਪਾਂ 'ਚ ਖੜੀ ਆ।
ਬਾਏ।
ਗੁੱਸੇ ਹੋ ਗਈ।
ਇਹਨੂੰ ਹੁਣ ਟੌਮੀ ਦਾ ਪੈ ਗਿਆ, ਦੇਖ ਕਿੰਨਾ।
ਹਾਂ ਪੁੱਤ, ਓਏ ਕਿਆ ਕਰਦਾ? ਠੰਡ ਗਰਮੀ ਤਾਂ ਨਹੀਂ ਲੱਗਦੀ? ਲੱਗਦੀ ਹੈ ਤਾਂ ਇਹ ਤਾਂ ਤੇਰੀ ਬੋਰੀ ਗਿੱਲੀ ਕਰੀ ਵੀ ਆ। ਇੰਨੀ ਟੈਨਸ਼ਨ ਨਾਲ ਆ ਕੇ ਤੈਨੂੰ ਨਲਾ ਦੇਣਾ ਆ। ਤੇਰੇ ਵਾਸਤੇ ਪੱਕਾ ਹੀ ਪੈਪ ਲਾਤਾ, ਡਿਊਟੀ ਲਾਤੀ ਵੀ ਜਿਹੜਾ ਵੀ ਆਊਗਾ, ਚਾਹੇ ਪਾਪਾ ਜੀ ਆਵੇ, ਚਾਹੇ ਮੈਂ ਆਵਾਂ, ਚਾਹੇ ਬਾਈ ਆਵੇ, ਵੀ ਇਹਨੂੰ ਇਹਦੇ 'ਤੇ ਪਾਣੀ ਪਾਉਣਾ ਹੀ ਪਾਉਣਾ। ਚੱਲੀਏ ਫਿਰ? ਚਲੋ ਹੁਣ ਤੁਹਾਨੂੰ ਸੁਰਿੰਦਰ ਕੌਰ ਕੋਲੇ ਜਾ ਕੇ ਮਿਲਾਂਗੇ ਜੀ। ਮੱਖੀਆਂ ਨਾ ਪਾੜੋ ਗੱਡੀ 'ਚ, ਗਰਮੀ ਕਰਕੇ ਮੱਖੀਆਂ ਬਹੁਤ ਆ।
ਜਾਣਾ ਕਿੱਥੇ ਨੂੰ ਆ? ਨਾਨੇ ਕੋਲ ਜਾਣਾ। ਅੱਛਾ, ਹੋਰ ਹੋਰ ਉੱਥੇ ਕੀ ਕਰੂੰਗੀ ਤੂੰ?
ਕਿਆ ਖਾਣਾ ਕਿਆ ਕਿਆ ਮੇਰੇ ਪੁੱਤ ਨੇ ਕਿਆ ਕਿਆ ਖਾਣਾ ਹੈ?
ਗੁੜ ਖਾਉਂਗੀ ਹੋਰ?
ਗੂਲ ਖਾਣੇ ਆ?
ਗੁੜ ਹੋਰ
ਪੀਜ਼ਾ
ਖਾਣੀ ਹੈ।
ਅਸੀਂ ਉਸੀ ਨਹੀਂ ਦੇਣੇ ਹੈਗੇ। ਤੂੰ 100 ਤਾਂ ਲੈ ਕੇ ਨਹੀਂ ਆਈ,
ਲੈ
ਇਹ ਅੱਜ ਕੁਝ ਜ਼ਿਆਦਾ ਨਹੀਂ ਚਬਲਾਟ ਕਰਦੀ ਹੈ।
100 ਲੈ ਕੇ ਨਹੀਂ ਆਈ।
ਅੱਛਾ, ਇੱਧਰ ਨੂੰ ਜਾਣਾ।
ਇੱਧਰ ਨੂੰ ਜਾਣਾ ਹੈ।
ਉਧਰ ਨੂੰ ਨੀ ਜਾਣਾ ਆਪਾਂ ਨੇ ਅੱਜ, ਇੱਧਰ ਨੂੰ ਜਾਣਾ ਸਿੱਧਾ। ਐਨਾ ਵੀ ਪਤਾ ਰਸਤੇ ਦਾ ਪਤਾ ਲੱਗ ਗਿਆ ਵੀ ਕਿੱਧਰ ਨੂੰ।
ਦੇਖ ਲਓ।
ਆ ਦੇਖ, ਉਹ ਤਾਂ ਇੱਧਰ ਨੂੰ ਜਾਣਾ ਅੱਜ ਨਾਨੇ ਘਰ ਨੂੰ। ਸ਼ਿੰਦਰ ਖੜੀ ਹੈ ਨਾਲੇ ਸ਼ਿੰਦਰ ਮਾਮੀ।
ਕਿੱਥੇ ਖੜੀ ਹੈ ਸਿੰਦਰ? ਲੈ ਆਏ।
ਹਾਏ, ਰੋਣ ਲੱਗ ਪਈ। ਓਏ ਮੈਂ ਮਰ ਜਾਂਦੀ।
ਇਹ ਸਾਡੀ ਬਹੁਤ ਸ਼ੈਤਾਨ ਹੋ ਗਈ ਜੀ ਟਿੱਡੀ,
ਬਸ।
ਨਹੀਂ, ਹੁਣ ਤਾਂ ਜਾਣਾ ਕਿੱਥੇ ਨੂੰ ਤਾਂ ਰੁੱਸੀ ਗਿਆ ਤੇ
ਜਿੰਨਾ ਕਹਿ ਦੋ ਉਨਾ ਥੋੜਾ। ਅਜਾ ਹੁਣ ਕਹਿੰਦੀ ਸੀ ਮੈਂ ਕੂਫੀ ਖਾਣੀ ਹੈ, ਤਾਂ ਪਤਾ ਨਹੀਂ ਕਿੱਥੇ ਤੇ ਸਿੱਖੀ, ਕਿੱਥੇ
ਜੂਸ ਪੀਣਾ।
ਜੂਸ ਪੀਣਾ ਪਹਿਲਾਂ।
ਤੋਂ ਕਿਆ ਕਿਆ ਸਿੱਖੀ ਜਾਂਦੀ ਹੈ, ਕਿਹੜੀ
ਅੰਗੂਰਾਂ ਦਾ ਨਾਮ ਨਹੀਂ ਕਿਸੇ ਨੇ ਲੱਤਾਂ ਨਾਲੇ ਕਹਿੰਦੀ ਅੰਗੂਰ ਖਾਣੇ ਆ।
ਗੁਰ ਗੁਰ ਪਹਿਲਾਂ ਤਾਂ ਮੈਨੂੰ ਸਮਝ ਨਾ ਆਈ।
ਆ ਬੂਟ ਵੀ ਧੱਕੇ ਨਾਲ ਪਾ ਗਈ ਗਰਮੀ ਦੇ ਵਿੱਚ, ਕਹਿੰਦੀ ਮੈਂ ਪਾਉਣੇ।
ਬੂਟ ਕਹਿੰਦੀ ਮੈਨੂੰ ਲਾਈਟਾਂ ਵਾਲੇ ਬੂਟ ਪਾਓ।
ਹਾਂ
ਮੈਨੂੰ ਕਹਿ ਦਿੰਦੀ ਆ ਜਰਾਬਾਂ ਪਾ ਪਹਿਲਾਂ ਤਾਂ ਬੂਟ ਪਾਉਂਗੀ ਮੈਂ।
ਰੋਜ਼ ਦਾ ਹੀ ਕੰਮ ਹੋ ਗਿਆ ਇਹਦਾ, ਬੂਟ ਪਾਓ ਲਾਈਟਾਂ ਵਾਲੇ, ਨਾਨੀ ਘਰ ਜਾਣਾ।
ਹੂੰ
ਨੀਂਦੂ ਕੋ ਜਾਣਾ, ਟਰੈਕਟਰ ਚਲਾ।
ਹੂੰ
ਹਾਂ,
ਇਹ ਹੁਣ ਨਾਨੇ ਦੀ ਰੱਟ ਲਾਈ ਆ, ਐ ਨਹੀਂ ਪਤਾ ਵੀ ਮਾਮੀ ਆਉਂਦੀ ਆ।
ਲੈ
ਹੂੰ
ਲੈ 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 ਲੈ
ਲੈ ਲੈ
ਫੁਕਰੀ ਫੁਕਰੀ ਫੁਕਰੀ।
ਲੈ। ਨਹੀਂ, ਐ ਤਾਂ ਦੱਸ ਦੇ ਫਿਰ ਸਾਰਿਆਂ ਨੂੰ, ਕਹਿ ਵੀ ਮੇਰੀ ਮਾਮੀ ਆਉਂਦੀ ਆ। ਦੱਸ ਦੇ, ਮਾਮੀ ਆਉਂਦੀ ਆ ਜੀ ਕਿ ਮੇਰੀ।
ਲੈ, ਇਹ ਹੱਥ ਵੱਲ ਨਹੀਂ ਕਰੀ, ਸ਼ਾਂਤੀ ਰੱਖੋ ਤੁਹਾਡੇ।
ਬਸ ਕਰੋ, ਛੱਡ ਦੋ ਮੈਨੂੰ।
ਨਹੀਂ, ਤੂੰ ਕਿਆ ਕਿਆ ਖਾਊਂਗਾ ਮੇਰਾ ਪੁੱਤ ਅੱਜ? ਕਿਆ ਕਿਆ ਪੀਊਗਾ? ਹੈ, ਗੁੜ ਖਾਊਗਾ ਔਰ ਪੀਊਗਾ ਕਿਆ?
ਹਾਂ,
ਗੁਰੇ ਪੀਊਗਾ?
ਪੀਊਂਗਾ ਕਿਆ ਮੇਰਾ ਪੁੱਤ, ਕਿਆ ਪੀਊਗਾ?
ਪੀਊਂਗਾ ਕਿਆ? ਜੂਸ। ਇੱਧਰ ਮੂੰਹ ਕਰਕੇ ਦੱਸ ਦੀਦੀ ਨੂੰ ਕੀ ਪੀਊਂਗਾ।
ਆ ਕੀ ਪੀਊਂਗਾ? ਅਸੀਂ ਗੋਲ ਗੱਪੇ ਖਾਣੇ ਆ, ਤੂੰ ਆਪਣਾ ਜੂਸ ਪੀ ਲਈ, ਠੀਕ ਹੈ?
ਕਹਿੰਦੀ ਹਾਂਜੀ।
ਤੂੰ ਵੀ ਗੋਲ ਗੱਪੇ ਖਾਣੇ ਆ ਕੀ? ਠੀਕ ਆ, ਤੂੰ ਜੂਸ ਹੀ ਪੀ ਲਈ ਗੱਲੀ।
ਰੀਤ ਨੇ ਗੱਡੀ ਲੈ, ਰੀਤਾ ਗੱਡੀ ਚਲਾਉਣੀ ਆ।
ਇੱਕ ਗੱਲ ਹੈਗੀ ਆ, ਇਹਦਾ ਦੇਖਣਾ ਹੈ, ਪਤਾ ਨਹੀਂ ਇਹਦਾ ਮਾਈਂਡ ਕਿਆ ਸੈੱਟ ਹੋ ਗਿਆ। ਜੇ ਇਹਨੂੰ ਚੀਜ਼ ਦਵਾ ਦੋ ਤਾਂ ਖੁਸ਼ ਆ, ਜੇ ਨਹੀਂ ਤਾਂ ਫਿਰ ਰੋਈ ਰੋਈ ਝੂਠੇ ਹੀ ਰੋਣਾ ਟੀ ਟੀ।
ਹਾਂ ਹਾਂ, ਹੰਝੂ ਨਹੀਂ ਆਉਂਦਾ ਨਾਲ ਇੱਕ ਵੀ।
ਨਹੀਂ ਪੁੱਤ, ਮੈਂ ਗੱਡੀ ਚਲਾਉਣੀ, ਮੇਰੇ ਕੋਲ ਨਹੀਂ ਆਉਣਾ। ਆਪਣਾ ਮੰਮੀ ਕੋਲ ਬੈਠ, ਕੰਡਕਟਰ ਸੀਟ ਤੇ ਤੂੰ ਵਧੀਆ ਲੱਗਦੀ ਬੈਠੀ।
ਜੇ ਮੈਂ ਝਿੜਕ ਦਵਾਂ, ਮੈਨੂੰ ਕਹਿ ਦਿੰਦੇ ਗਈ ਕਿਹਦੇ ਪਰ ਲੈ।
ਤੇਰੇ ਤੇ ਗਈ ਹੈ, ਤੇਰੇ ਪਰ, ਤੇਰੇ ਪੇ ਗਈ ਹੈ।
ਤਾਂ ਹੀ ਮੈਂ ਕਹਿ ਦਿੰਦੀ
ਕਿਸ ਪੇ ਗਈ, ਕਿਸ ਪੇ ਗਈ?
ਐਕਸੀਡੈਂਟ ਹੋ ਗਿਆ ਰਾਤ।
ਆ ਗੱਡੀ। ਵਾਹਿਗੁਰੂ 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 ਵਾਹਿਗੁਰੂ। ਅੱਛਾ,
ਸਤਨਾਮ, ਗੱਡੀ ਨਵੀਂ ਆਈ।
ਹਾਂ,
ਚਲੋ ਬਚ ਗਏ ਹੋਣੇ ਆ ਤਾਂ, ਬਚ ਗਏ ਹੋਣੇ ਆ।
ਮੂਰੇ ਤੇ ਸਾਰਾ ਟੁੱਟ ਗਿਆ, ਬਚਾਅ ਹੋ ਗਿਆ ਹਨਾ।
ਦਰਖਤ ਦਰੁਖਤ ਵੱਜੀ ਵੀ ਬਚਾਅ ਹੋ ਗਿਆ, ਗਾਹਾਂ ਗੱਡੀ ਦਾ ਗਾਹਾਂ ਸਾਰੀ ਜ਼ਿਆਦਾ ਲੰਬਾ ਨਹੀਂ ਹੈ ਕੰਮ, ਛੋਟਾ ਹੀ ਹੈ।
ਹੂੰ ਹੂੰ
ਬਚਾਓ ਤੋਂ ਬਚਾਓ ਜਾਵੇ ਭਾਈ, ਧਿਆਨ ਨਾਲ ਸੜਕ ਪਰ। ਮੈਂ ਵੀ ਹੁਣ ਗੱਲਾਂ ਦੇ ਵਿੱਚ ਥੋੜਾ ਜਿਹਾ ਉਲਝਿਆ ਹੋਇਆ, ਉਹ ਤਾਂ ਕਰਕੇ ਸਾਡਾ ਰੋਡ ਹੈਗਾ ਥੋੜਾ ਜਿਹਾ, ਅਸੀਂ ਬਚਪਨ ਤੋਂ ਲੈ ਕੇ ਆ ਰੋਡ ਪਰ ਚੱਲੇ ਹੋਏ, ਸਾਨੂੰ ਪਤਾ ਵੀ ਕਿੱਥੇ ਕਿਹੜਾ ਮੋੜ ਆਉਂਦਾ ਤੇ ਕਿੰਨੀ ਕੁ ਟ੍ਰੈਫਿਕ ਹੋ ਸਕਦੀ ਇਹਦੇ ਪਰ, ਉਸ ਹਿਸਾਬ ਨਾਲ ਮੈਂ ਗੱਲਾਂ ਕਰ ਰਿਹਾ।
ਹੂੰ ਹੂੰ
ਨਹੀਂ ਵੈਸੇ ਜੇ ਡਰਾਈਵਿੰਗ ਕਰਨੀ ਹੈ ਸੀਟ ਬੈਲਟ ਲੱਗੀ ਹੋਣੀ ਚਾਹੀਦੀ, ਪਰ ਉਹ ਅਸੀਂ ਲਾਈ ਨਹੀਂ ਹੈਗੀ। ਸਾਡੇ ਵਰਗਾ ਮੂਰਖ ਬੰਦਾ ਕੋਈ ਹੈ ਨਹੀਂ, ਜਿਹੜਾ ਬੰਦਾ ਸੀਟ ਬੈਲਟ ਨਹੀਂ ਲਾਉਂਦਾ ਮੂਰਖ ਹੁੰਦਾ। ਮੈਂ ਕਹਿ ਦਿੰਦਾ ਅੱਜ ਦੇ ਬਾਅਦ ਵੀਡੀਓ ਮੈਂ ਲਾ ਲੈਂਦਾ ਲੋ ਜੀ।
ਚਲੋ ਲਾਓ ਫਿਰ ਮੂਰਖ ਬੰਦੇ, ਸੀਟ ਬੈਲਟ ਲਾ ਲਾ।
ਜਾਂ ਕਿਤੇ ਪੁਲਿਸ ਵਾਲੇ ਦਿਖ ਜਾਂਦੇ ਸੀ ਕੜਾਕ ਚਾਰੇ, ਫਿਰ ਭੱਜਦੇ ਨੱਠ ਭੱਜ ਜੀ ਕਰਦੇ ਇੱਕੋ ਲੱਤ।
ਹੂੰ
ਤੁਹਾਨੂੰ ਪਤਾ ਇੱਕ ਥਾਂ ਆਪਾਂ ਕੀ ਹੋਇਆ ਤਾਂ ਮੈਂ ਕਹਿੰਦੀ ਤੇ ਤੁਹਾਨੂੰ ਉਹ ਬੁਲਾਉਂਦਾ ਪੁਲਿਸ ਵਾਲਾ ਬੁਲਾਉਂਦਾ।
ਇਹਨੇ ਹਿਮਾਚਲ 'ਚ ਚਲਾਨ ਕਰਵਾਤਾ ਤਾ ਜੀ ਮੇਰਾ, ਹਿਮਾਚਲ 'ਚ ਇੱਕ ਵਾਰ 1000 ਰੁਪਇਆ ਭੁਗਤਿਆ ਮੈਂ।
ਹੂੰ।
ਮੈਂ ਤਾਂ ਪੁਲਿਸ ਵਾਲਿਆਂ ਨੇ ਕਿਹਨੂੰ ਨੁਹਾਣ ਦੇਖਿਆ ਕਰਤਾ, ਮੈਂ ਦੇਖਿਆ ਨਹੀਂ। ਇਹ ਮੈਨੂੰ ਮੋਢੇ ਪਰ ਹੱਥ ਮਾਰ ਕੇ ਕਹਿੰਦੀ ਪੁਲਿਸ ਵਾਲਾ ਤੁਹਾਨੂੰ ਰੋਕਦਾ। ਮੈਂ ਕਿਹਾ ਹੁਣ ਤਾਂ ਰੋਕਣਾ ਹੀ ਪੈਣਾ।
ਇਹ ਮੈਨੂੰ ਕੀ ਪਤਾ ਤਾਂ ਵੀ ਵੀਡੀਓ ਦੇਖਦਾ ਹੋਣਾ, ਮੈਂ ਕਿਹਾ।
ਹਾਂ ਦੇਖਦਾ ਹੁਣ ਵੀਡੀਓ ਨੇ ਜਦੋਂ ਕਹਿਤਾ ਵੀ 1000 ਰੁਪਏ ਇੱਥੇ ਰੱਖਦਾ, ਵੀਡੀਓ ਬਾਡੀਓ ਤੁਹਾਡੀ ਜਾਵੇ ਜਿੱਥੇ ਜਾਂਦੀ ਆਲੇ ਦੁਆਲੇ।
ਹਾਂ, ਰੀਤ ਨੇ ਵੀ ਆਪਣੀ ਸੀਟ ਬੈਲਟ ਲਾਉਣੀ ਹੈ ਜੀ।
ਐਦਾਂ ਲਾ ਲਈ। ਚਲੋ
ਵੈਰੀ ਗੁੱਡ.
ਚਲੋ, ਗਰਮੀ ਬਹੁਤ ਆ, ਵਾਹਿਗੁਰੂ ਮੀਂਹ ਪਾ ਦੇਵੇ ਤਾਂ ਬੈਟਰ ਆ, ਨਹੀਂ ਤਾਂ
ਹਾਂਜੀ, ਮੇਰੀ ਸਲਾਹ ਤੀ ਵੀ ਆਪਾਂ ਇੱਕ ਦਿਨ ਗੁੱਡੀ ਫੂਕੀਏ।
ਭੂਖ ਤਾਂ ਲਈ ਹੁਣ ਗੁੱਡੀਆਂ ਫੂਕੀ ਜਾਣੀਆਂ।
ਹੁਣ ਫੇ ਗੁੱਡਾ ਹੀ ਗੁੱਡੀ ਫੁੱਕੀ ਜਾਣੀ ਆ।
ਨਹੀਂ, ਉਹ ਰੋਏ ਨਹੀਂ ਤੇ
ਹਾਂ ਬਹੁਤ ਮੈਸੇਜ ਆਏ, ਫੋਨ ਵੀ ਬਹੁਤ ਆਏ।
ਹਾਂ। ਹੂੰ। ਕੀਰਨੇ ਨੀ ਸਵਾਰ ਕੇ ਪਾਈ ਕਹਿੰਦੇ।
ਹਾਂ ਤੇ ਉਹ ਭੈਣ,
ਕਹਿੰਦੇ ਇਹ ਰੋਣਾ ਚਾਹੀਦਾ ਤਾਂ ਆਪਾਂ ਨੂੰ, ਉਹ ਵੀ ਚਿੱਟੀਆਂ ਚੁੰਨੀਆਂ ਲੈ ਕੇ ਵੀ ਸਾਡੀ ਗੁੱਡੀ ਸੱਚੀਓ ਮਰ ਗਈ, ਰੱਬਾ
ਹਾਂ
ਹੂੰ
ਗੁੱਡੀ ਦਾ ਸਾਡੀ ਕਰਕੇ ਮੀਂਹ ਪਾ ਦੀ।
ਹਾਂ
ਹੂੰ।
ਫਿਰ ਰੱਬ ਨੇ ਤਾਂ ਰੋਣਾ ਤਾਂ।
ਉਹ ਮੈਂ ਤਾਂ ਹੀ ਕਹਿੰਦਾ ਵੀ ਮੈਂ ਜਦ ਤੁਹਾਨੂੰ ਇਹੀ ਗੱਲ ਕਰਦਾ ਤਾ ਵੀ ਮੂੰਹ ਕਾਲੇ ਕਰਨੇ, ਅਫਸੋਸ ਮਨਾਉਣਾ, ਬਹੁਤ ਕੁਝ ਹੁੰਦਾ ਤਾ ਜਦ
ਹਾਰੀ ਵਾਲੀ ਆਂਟੀ ਨੂੰ ਕਾਬੂ ਕਰੋ ਫਿਰ। ਹੂੰ।
ਮੂੰਹ ਕਾਲੇ।
ਅਸੀਂ ਹਾਂ ਉਹਦੀ ਲੱਕੜੀ ਨਾਲ ਕਰਦੇ ਹੁੰਦੇ ਤੇ।
ਮੂੰਹ ਨੀ ਤੇ ਕਾਲੇ ਕਰਦੇ।
ਤੇ ਹੁਣ ਤੁਹਾਨੂੰ ਨਹੀਂ ਪਤਾ ਹੋਣਾ, ਤੁਸੀਂ ਤੁਹਾਡੇ ਟਾਈਮ ਤੁਸੀਂ ਇਦਾਂ ਦਾ ਨਹੀਂ ਕਰਿਆ ਹੋਣਾ।
ਅੱਛਾ ਅੱਛਾ।
ਮੈਂ ਪਤਾ ਕਿਆ ਕਰਿਆ, ਮੇਰੇ ਟਾਈਮ ਦੀ ਗੱਲ ਆ।
ਹਾਂ ਹਾਂ
ਮੈਂ ਗੁੱਡੀ ਫੂਕੀ ਜ਼ਰੂਰ ਸੀ ਤੇ ਉਹ ਨਾ ਮਿੱਠੀਆਂ ਰੋਟੀਆਂ ਨਹੀਂ ਹੁੰਦੀਆਂ ਜਿਹੜੀਆਂ ਗੁੜ ਪਾ ਕੇ ਬਣਾਉਂਦੇ ਹੁੰਦੇ ਆ, ਅੰਬ ਦਾ ਅਚਾਰ ਰੱਖ ਕੇ, ਆਹ ਉਹ ਰੋਟੀ ਖਾਣ ਕਰਕੇ ਅਸੀਂ ਗੁੱਡੀ ਤੀਏ ਚੌਥੇ ਦਿਨ ਫੂਕਦੇ।
ਹੂੰ ਹੂੰ। ਉਹ ਰੱਬ ਵੀ ਤਾਂ ਹੀ ਮੀਂਹ ਪਾਉਣ ਦਾ ਹਟ ਗਿਆ ਵੀ ਇਹਦਾ ਰੋਜ਼ ਸਾਲਾ ਗੁੱਡੀਆਂ ਫੂਕਣ ਲੱਗ ਗਏ ਵੀ ਛੱਡੋ ਕਿਆ ਮੀਂਹ ਪਾਉਣਾ ਹੋਣਾ।
ਆ।
ਇੰਦਰ ਦੇਵਤੇ ਦੇ ਹੱਥ ਚ ਹੁੰਦਾ, ਕਹਿੰਦੇ ਮੀਂਹ ਪੈਣਾ ਕਿ ਨਹੀਂ ਪੈਣਾ।
ਇੱਕ ਵਾਰ ਤਾਂ ਸਾਡੇ ਸਾਰੇ ਪਿੰਡ ਨੇ ਇਕੱਠੇ ਹੋ ਕੇ ਫੂਕੀ ਤੀ ਬੜੀ ਸਾਰੀ ਗੁੱਡੀ ਬਣਾ ਕੇ।
ਹੂੰ ਹੂੰ।
ਜਾਂ ਜ਼ਿਆਦਾ ਔੜ ਪੈ ਜਾਵੇ ਨਾ ਫੇਰ ਆਉਂਦਾ, ਪਹਿਲਾਂ ਔੜ ਪੈਂਦੀ ਹੁੰਦੀ ਆ, ਹੁਣ ਉਹ ਸਮਾਂ ਨਹੀਂ ਹੈਗਾ।
ਠੀਕ ਹੈ, ਗੱਡੀ ਖਰਾਬ ਹੋ ਗਈ।
ਹੁਣ ਤਾਂ ਧਰਤੀ ਚੋਂ ਪਾਣੀ ਕੱਢਣ ਵਾਲੇ ਸਾਧਨ ਅਸੀਂ ਵੱਧ ਬਣਾ ਲਏ।
ਸਹੀ ਗੱਲ। ਹਾਂਜੀ।
ਜ਼ਿਆਦਾ ਧਰਤੀ ਚੋਂ ਪਾਣੀ ਬਲਦਾਂ ਨਾਲੇ ਨਿਕਲਦਾ ਤਾ, ਟਿੰਡਾਂ ਨਾਲੇ ਨਿਕਲਦਾ ਤਾ, ਫਿਰ
ਹੂੰ
ਹੂੰ।
ਉਹਦੇ ਬਾਅਦ ਤਾਂ ਸੰਘਰਸ਼ ਬਹੁਤ ਕਰਨਾ ਪੈਂਦਾ। ਹੁਣ ਤਾਂ ਬਟਨ ਦੱਬੋ ਪਾਣੀ ਬਾਹਰ, ਧਰਤੀ ਦਾ ਪਾਣੀ ਅਸੀਂ ਖਤਮ ਕਰ ਰਹੇ ਹਾਂ।
ਸਹੀ ਗੱਲ।
ਹੂੰ
ਹਾਂਜੀ।
ਪਤਾ ਨਹੀਂ ਹੁਣ ਕਿਆ ਬਣਨਾ ਕਿਆ ਨਹੀਂ, ਵਾਹਿਗੁਰੂ ਜਾਣਦਾ ਤਾਂ ਵੀ
ਹੂੰ।
ਇੱਧਰ ਦੇਖਿਓ ਤਾਂ।
ਹਾਂ।
ਹੱਥ ਮੋਢੇ ਤੇ ਰੱਖ ਕੇ ਬੈਲਟ ਲਾ ਕੇ ਕਿਵੇਂ ਬੈਠੀ।
ਐਕਣੀ ਆ ਟੌਰ, ਅਗਲੇ ਟੌਰ ਕੱਢੀ ਬੈਠੀ ਆ ਆਪਣੀ ਪੂਰੀ।
ਇਹ ਟਾਵਰ ਬਹੁਤ ਕੱਢਣ ਲੱਗ।
ਕਹਿ ਮੈਂ ਬੇਲੀ ਇਹਨਾਂ ਦੀ ਚੁੰਨੀ ਫਸੂਗੀ ਵਿੱਚ।
ਚੁੰਨੀ ਨਹੀਂ, ਇਹ ਲੱਛਣ ਹੋਰੇ ਕਰਦੇ ਜਾਂਦੇ ਆ ਇਹ।
ਛੋਟਾ ਜਿਹਾ ਨਿਆਣਾ ਹੈ।
ਹਾਂ, ਉਹੀ ਨਹੀਂ ਕਾਬੂ ਹੁੰਦਾ ਇਹਨਾਂ ਤੇ। ਤੇ ਚੁੰਨੀ ਨੇ ਕਿਸੇ ਤੇ ਮੋਟਰਸਾਈਕਲ ਨਾ ਫਸਾ ਲਵੇ ਉਹ।
ਨਹੀਂ, ਮੋਟਰਸਾਈਕਲਾਂ 'ਚ ਨਾ ਨਿਆਣੇ ਨੂੰ ਸਾਂਭਣਾ ਬਹੁਤ ਔਖਾ ਹੈ, ਠੀਕ ਹੈ ਨਾ?
ਹੂੰ। ਨਿਆਣਾ ਇੱਕ ਜਗ੍ਹਾ ਨਹੀਂ ਨਾ ਬਹਿੰਦਾ, ਕਾਣ ਚ ਜਾਂਦਾ।
ਹਾਂ
ਨੇ ਆ ਹੁਣ ਰੀਤ ਨੇ ਮੈਨੂੰ ਸਕੂਟਰੀ ਤੇ ਕਈ ਵਾਰ ਬਹੁਤ ਗਲਤ ਆਇਆ, ਮੈਨੂੰ ਪਤਾ ਵੀ ਮੈਂ ਇਹ ਕਿਵੇਂ ਹੈਂਡਲ ਕਰੀਏ।
ਹਾਂ,
ਜਾਂਦੀ ਜਾਂਦੀ ਕਹੂਗੀ ਪਹਿਲਾਂ ਦੁੱਧੂ ਦੇ ਤਾਂ ਜਾਊਂਗੀ ਲੈ ਰਾਸਤੇ 'ਚ।
ਇੱਕ ਵਾਰ ਯਾਦ ਆ ਤੈਨੂੰ, ਆਪਾਂ ਨਾਨਕਿਆਂ ਨੂੰ ਗਏ ਤੇ ਕਹਿੰਦੀ ਨਾ ਮੈਨੂੰ ਤਾਂ ਦੁੱਧ ਦੇ ਛੇਤੀ ਦੇ ਕੇ ਅੱਛਾ ਰੋਡ ਤੇ।
ਖੜੀ ਹੋ ਕੇ ਜਾਂਦੀ ਤੇ।
ਉਹ ਨਿਆਣਿਆਂ ਨੂੰ ਕਿਆ ਹੁੰਦਾ, ਨਿਆਣਿਆਂ ਦਾ ਭੁੱਖ ਦਾ ਇਹਨਾਂ ਨੂੰ ਥੋੜਾ ਪਤਾ ਵੀ ਕਿੱਥੇ ਭੁੱਖ ਸੀ, ਸਾਨੂੰ ਚੀਜ਼ ਮਿਲਣੀ ਨਹੀਂ ਮਿਲਣੀ। ਇਹਨਾਂ ਨੇ ਤਾਂ ਰੋ ਕੇ ਆਪਣੀ ਹਿੰਡ ਪੂਰੀ ਕਰਨੀ ਹੈ ਵੀ ਇਹ ਮੇਰੀ ਹਿੰਡ ਪੂਰੀ ਹੋ ਜਾਵੇ।
ਹਾਂ, ਸਹੀ ਗੱਲ।
ਤੇ ਹੁਣ ਸੁਰਿੰਦਰ ਕੌਰ ਕੋਲ ਅਸੀਂ ਪਹੁੰਚਣ ਵਾਲੇ ਜੀ, ਅਸੀਂ ਬੇਲੇ ਸ਼ਹਿਰ ਪਹੁੰਚਣ ਵਾਲੇ।
ਤੇ ਮਾੜੀ ਜੀ ਫੈਵੀਕਿਕ ਲੈ ਲਓ ਕਿੱਥੇ।
ਦੇਖਿਓ ਭਰਾਵਾ, ਮੈਂ ਵੀ ਚੁੱਕ ਲੈ ਲੂੰਗੇ। ਪਹਿਲਾਂ ਆਪਣੀ ਭਾਬੀ ਨੂੰ ਅਟੈਂਡ ਕਰ, ਉਹ ਵਿਚਾਰੀ ਖੁਰ ਨਾ ਜਾਵੇ, ਧੁੱਪ 'ਚ ਖੜੀ ਆ ਉਹ।
ਐ ਹੁਣ ਇਹਨਾਂ ਨੇ ਆਹ ਗੱਲ ਨਹੀਂ ਛੱਡਣੀ ਜੀ।
ਨਾ ਠੀਕ ਹੈ, ਤੁਸੀਂ ਤੇ ਨੱਠ ਭੱਜ ਤਾਂ ਐ ਪਾਤੀ ਮੈਨੂੰ, ਚੱਜ ਹਾਲ ਨਾਲ ਵੀਡੀਓ ਵੀ ਨਹੀਂ ਸ਼ੁਰੂ ਕਰ ਦਿੱਤੀ, ਨਾ ਪਬਲਿਕ ਦਾ ਆਪਣੀ ਦਾ ਹਾਲ, ਸਾਡੇ ਦਰਸ਼ਕਾਂ ਦਾ ਹਾਲ ਪੁੱਛਣ ਦਿੱਤਾ, ਨਾ ਦੱਸਣ ਦਿੱਤਾ।
ਨਾ।
ਹੈਂ, ਤੁਸੀਂ ਛੇਤੀ ਕਰ, ਮੇਰੀ ਭਾਬੀ ਧੁੱਪ 'ਚ ਖੜੀ ਆ।
ਸਾਰੇ ਮੇਰੇ
ਤੁਸੀਂ ਗੱਡੀ ਸਹੀ ਚਲਾ ਲਓ
ਤੇ ਖੜੀ ਆ ਵਿਚਾਰੀ,
ਹਾਂ,
ਯਾਰ।
11 ਵੱਜ ਗਏ, ਦੁਪਹਿਰਾ ਹੋ ਗਿਆ।
ਮੈਂ ਤਾਂ ਹਾਂ, ਇਹਦਾ ਵੀ ਧੰਨ ਆ ਉਹ ਜਿਹੜੀ ਵਿਚਾਰੀ ਘਰ ਤੇ ਤੁਰੀ ਆ। ਨਹੀਂ ਆਇਆ ਜੇ ਦੁਪਹਿਰਾਂ 'ਚ ਤਾਂ ਉਹ ਨੀ ਨਿਕਲਣ ਨੂੰ ਦਿਲ ਕਰਦਾ ਘਰ।
ਮੈਂ ਤਾਂ ਉਹਨੂੰ ਵੈਸੇ ਵੀ ਚੱਲ ਮਨਾ ਕਰਦੀ ਵੀ ਚੱਲ ਅਸੀਂ ਆਏ ਜਾਂਦੇ ਆ। ਉਹ ਕਹਿੰਦੀ ਦੀਦੀ ਜਿਹੜੇ ਮੇਰੇ ਫਰਜ਼ ਆ ਉਹ ਮੈਂ ਹੀ ਆ ਕੇ ਇੱਥੇ ਆ ਕੇ ਪੂਰੇ ਕਰਨੇ ਆ, ਵੀ ਤੂੰ ਤਾਂ ਆਪਣੇ ਬਾਪ ਕਰਕੇ ਆਉਂਦੀ ਆ, ਸਾਡੇ ਕਰਕੇ ਪਿਆਰ ਕਰਕੇ, ਜਿਹੜੇ ਅਸੀਂ ਆਉਣਾ ਉਹ ਵੀ ਸਾਨੂੰ ਵੀ ਦਿਖਾਉਣਾ ਚਾਹੀਦਾ ਵੀ ਅਸੀਂ ਵੀ ਤੈਨੂੰ ਪਿਆਰ ਕਰਦੇ ਆ,
ਹਾਂ ਹਾਂ, ਸਹੀ ਗੱਲ ਹੈ।
ਹਨਾ?
ਹੂੰ।
ਉਹਦੇ ਕਰਕੇ ਫਿਰ ਮੈਂ ਕਿਹਾ ਵੀ ਤੂੰ ਆ ਜਾ,
ਆ ਜਾ ਭਾਈ, ਤੈਨੂੰ ਅਸੀਂ ਤੈਨੂੰ ਅਟੈਂਡ ਕਰਨਾ ਆ ਗਏ।
ਇਨਵਾਈਟ ਆ ਤੇਰੇ ਲਈ, welcome ਆ। ਆ ਗਏ,
ਮਾਰੋ ਨਿਗਾਹ ਜੀ, ਕਿੱਥੇ ਖੜੀ ਆ ਸੁਰਿੰਦਰ ਕੌਰ?
ਪਰ ਦੇਖਣਾ ਪੈਣਾ ਹੈ। ਇਹ ਸਾਈਡ ਖੜੀ ਹੋਣੀ ਹੈ ਸਾਡੀ,
ਔਸਮ।
ਉਹ ਬੈਠੀ ਆ, ਇਹਨਾਂ ਡੱਬੇ
ਆ ਬੈਠੀ ਆ।
ਟੈਂ ਟੈਂ ਟਿੰਗ।
ਡੁੱਬੇ ਮਠਿਆਈ ਦੇ ਕਈ ਲਈ ਬੈਠੀ ਆ।
ਅਕੇਲੇ ਸ਼ੁਭ ਦੇ।
ਤੇ ਕਹਿੰਦਾ ਰੀਤ ਨੇ ਤਾਂ ਹੁਣੇ ਗਾਹ ਪਾ ਦੇਣਾ ਵੀ ਮੈਂ ਕੇਲੇ ਖਾਣੇ ਆ।
ਆ ਜਾਓ ਮਾਮੀ, ਆ ਜਾਓ।
ਲੈ ਮਾਮੀ ਦਾ ਰੰਗ ਦਾ ਸੂਟ ਬੜਾ ਖਿਲਦਾ, ਹੋਰ ਗੱਲਾਂ ਦੀਆਂ ਗੱਲਾਂ।
ਮਾਮੀ ਜੀ ਸਤਿ ਸ਼੍ਰੀ ਅਕਾਲ।
ਮਾਮੀ ਸਤਿ ਸ਼੍ਰੀ ਅਕਾਲ ਬਾਬੂ ਪੁੱਤ।
ਭਾਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕਹ ਮਾਮੀ ਜੀ ਸੱਦੀ ਸਤਿ ਸ਼੍ਰੀ ਅਕਾਲ। ਸੁਰਿੰਦਰ
ਸਤਿ ਸ਼੍ਰੀ ਅਕਾਲ। ਆ ਗਿਆ ਤੂੰ ਵੀ?
ਸੁਣ, ਗਰਮੀ ਤਾਂ ਨਹੀਂ ਲੱਗੀ ਸੁਰਿੰਦਰ ਜ਼ਿਆਦਾ?
ਕਹ ਹਾਂਜੀ।
ਭਾਜੀ ਤੁਸੀਂ ਇਹ ਫਿਰ ਕਿਹਾ ਤਾਂ ਨਾ ਵੀ ਤੇਰੇ ਪਾਸ ਏਸੀ ਆ, ਮੈਂ ਕਿਹਾ ਚੱਲ ਨਾਲੇ ਲੈ ਚੱਲਦੀ।
ਜੈਸਮੀਨ ਪਾਣੀ ਦਾ ਲੈ ਕੇ ਜੀ ਤੂੰ ਗਲਾਸ ਦੇ, ਮੈਂ ਮਾਮੀ ਨੂੰ ਪਾਣੀ ਦਾ।
ਮਾਮੀ ਦੀ ਸੇਵਾ ਕਰੋ ਵੀ ਮਾਮੀ ਆਈ ਵਿਚਾਰੀ ਬੱਸਾਂ 'ਚ, ਸਰਕਾਰੀ ਬੱਸ 'ਚ ਆਈ।
ਹੂੰ।
ਸਰਕਾਰੀ ਚ ਨਹੀਂ ਆਈ, ਪ੍ਰਾਈਵੇਟ ਆਈ।
ਹਾਂ, ਮੈਂ ਟਿਕਟ ਬਚਾ ਕੇ ਪੈਸੇ ਬਚਾਉਂਦੀ ਜੀ ਸਰਕਾਰੀ।
ਪੈਸੇ ਨਹੀਂ ਬਚਾਏ, ਪ੍ਰਾਈਵੇਟ ਆਈ ਹੈ।
ਆਧਾਰ ਕਾਰਡ ਨਾਲ ਲੈ ਕੇ ਤੁਰਦੀ ਹੈ ਜੀ ਇਹ।
ਆਧਾਰ ਕਾਰਡ ਜ਼ਰੂਰ ਹੈ ਪਰ ਆਈ ਨਹੀਂ।
ਪਾਣੀ ਹੌਲੀ ਚਲਾ ਲਓ ਮਾੜਾ ਜਿਹਾ, ਪਾਣੀ ਪੀ ਲਵੇ ਸੁਰਿੰਦਰ,
ਮਿਲੀ ਮਿਲੀ ਉਹ ਨਹੀਂ ਬੱਸ ਮਿਲੀ ਨਹੀਂ ਹੈਗੀ।
ਪਾਣੀ ਪੀ ਲਵੇ।
ਪਿਲਾ ਦੋ, ਪਿਲਾ ਦੋ, ਪਾਣੀ ਪਾਣੀ ਪਿਲਾਓ, ਜੋ ਮਰਜ਼ੀ ਜੂਸ ਪਿਲਾ
ਪੀਓ ਪੀਓ ਪਾਣੀ।
ਨਹੀਂ ਤਾਂ ਪਿਲਾਇਆ ਵੀ ਜੂਸ ਵੀ ਪਿਲਾ ਦਿੰਦੇ ਆ।
ਹੂੰ।
ਨਹੀਂ ਅੱਛਾ, ਇਹ ਸ਼ੂਗਰ ਸਬੀਲ ਕਿਤੇ ਵੀ ਨਹੀਂ, ਕਿਤੇ ਵੀ ਨਹੀਂ ਚੱਲਦੀ, ਉਹੀ ਨਾ ਧੱਕੇ ਨਾਲ ਨਾ ਚਲਾਈ ਚੱਲ।
ਚੱਲ ਚੱਲ ਜੂਸ ਐਂ ਸਬੀਲ ਚੱਲਦੀ ਆ। ਅੱਜ ਹੁਣ ਚੱਲੀ।
ਬਸ ਫਿਰ ਜੂਸ ਪੀ ਲੈਨੇ ਆ।
ਉਹ ਨਹੀਂ ਨਹੀਂ ਨਹੀਂ, ਸ਼ੂਗਰ ਦੀ ਦਿੱਕਤ ਆ, ਤੁਹਾਨੂੰ ਪਤਾ ਟੈਸਟ ਕੱਲ ਪਰਸੋਂ ਟੈਸਟ ਕਰ ਐ ਨੂੰ ਵੀ ਬਿਮਾਰੀ ਲਾਉਣੀ ਤੁਸੀਂ ਵਿਚਾਰੀ ਨੂੰ, ਤੁਹਾਨੂੰ ਤਾਂ ਲੱਗੀਆਂ ਹੋਈਆਂ।
ਹਾਂ ਲੈ ਲੈ ਆਪੇ। ਨਾ ਨਾ ਨਾ,
ਸੱਚੀ ਗੱਲ ਆ ਸੁਰਿੰਦਰ, ਮੈਨੂੰ ਵੀ ਸ਼ੂਗਰ, ਮੇਰਾ ਬਾਰਡਰ ਲੈਂਡ ਤੇ ਖੜਾ
ਹਾਂ
ਅਸੀਂ ਧੱਕੇ ਨਾਲੇ ਕਹੀ ਜਾਂਦੀ ਆ ਸ਼ੂਗਰ ਆ, ਸ਼ੂਗਰ ਆ, ਸ਼ੂਗਰ ਆ, ਹੈ ਤਾਂ ਹੈ ਨਹੀਂ ਹੋਈਓ।
ਹੈ ਨਹੀਂ ਸ਼ੂਗਰ।
ਉਹ ਮੇਰੀ ਗੱਲ ਸੁਣ ਜੈਸੀ, ਮੇਰੇ ਇਹਦੇ ਦਿਮਾਗ 'ਚ ਮੈਂ ਕੀੜਾ ਪਾਇਆ ਵੀ ਇਹ ਚਾਹ ਛੱਡ ਦੂ, ਠੀਕ ਹੈ ਨਾ?
ਹਾਂ ਉਹ ਗੱਲ ਠੀਕ ਆ, ਫੇਰ ਹੈਗਾ ਏ।
ਬਸ ਹਾਂ
ਭਾਈ ਮਿੱਠਾ ਘਟਾ ਦੂੰਗੀ ਦੇ ਦੇ।
ਨਹੀਂ,
ਹਾਂ, ਮੈਂ ਚਾਹ ਪੀਣੀ ਛੱਡ ਦੋ ਬਸ, ਅੱਧੀਆਂ ਬਿਮਾਰੀਆਂ।
ਮੈਂ ਸੱਚੀ ਗੱਲ ਆ ਤੈਨੂੰ ਕਹਿਣੇ ਲੱਗੀ ਸੀ ਸੁਰਿੰਦਰ ਵੀ ਫਰੂਟ ਲਿਆਈ ਬੁੱਗੇ, ਕੋਈ ਮਠਿਆਈ ਨਾ ਲਿਆਈ।
ਹੂੰ ਹੂੰ ਫਿਰ ਮੈਂ ਤਾਂ ਮਠਿਆਈ ਲੈ ਆਈ ਮੈਨੂੰ।
ਮੇਰੇ ਦਿਮਾਗ 'ਚ
ਨਹੀਂ ਆਏ ਤਾਂ ਨਿਆਣੇ ਬੈਠੇ, ਨਿਆਣਿਆਂ ਨੂੰ ਥੋੜੀ ਪ੍ਰੋਬਲਮ ਆ ਕੋਈ।
ਹਾਂ ਨਾ ਫਰੂਟ ਵੀ ਹੈਗਾ ਇਹ।
ਉਹ ਮੈਂ ਗੱਲ ਵੀ ਸੋਚਦੀ ਸੀ, ਖਾ ਹੋ ਜਾਂਦੀ ਆ ਦੇਖ ਕੇ।
ਹੂੰ।
ਹਾਂ
ਮੈਂ ਵੀ ਕਹਿੰਦੀ ਵੀ ਜਿਵੇਂ ਹੁਣ ਵਿੱਕੀ ਸਿੰਘ ਨੇ ਆਪਣੇ ਤੇ ਕੰਟਰੋਲ ਪਾਇਆ ਹੋਇਆ, ਮੈਂ ਵੀ ਆਪਣੇ ਤੇ ਕੰਟਰੋਲ ਕਰਾਂ।
ਹਾਂ
ਜੇ ਕੰਟਰੋਲ ਹੁਣ ਤੇ ਕਰਾਂਗੇ, ਗਾਹਾਂ ਗਾਹਾਂ ਉਮਰ ਹੁੰਦੀ ਜਾਂਦੀ ਆ, ਹੋ ਵੀ ਸਕਦੀ ਹੈ ਚੀਜ਼।
ਹਾਂ, ਸਹੀ ਗੱਲ।
ਜ਼ਰੂਰੀ ਆ ਨਹੀਂ ਹੈਗਾ ਵੀ ਚੱਲ ਹੈ ਨਹੀਂ, ਮੈਂ ਵੀ ਕਹਿੰਦੀ
ਹੂੰ,
ਅਰੇ ਤਾਂ
ਪਰਮਾਤਮਾ ਹੈ ਨਹੀਂ ਮੈਨੂੰ, ਹੋਵੇ ਵੀ ਨਾ।
ਚੱਲ ਮਾਮੀ, ਇਹਨੂੰ ਮਾਮੀ ਕੋਲ ਫੜਾ ਦੇ, ਜੱਦੀ ਦਾ ਛਿੰਦਰੋ ਛਿੰਦਰੋ ਕਰੀ ਜਾਂਦੀ ਆ।
ਚੱਲ ਮਾਮੀ ਤੂੰ ਬੱਫੀ ਪਾ ਕੇ ਆ।
ਹਾਂ,
ਹਾਂ
ਨਾ ਨਾ ਆ ਜਾ।
ਗੁੱਸੇ ਹੋਈ ਵੀ ਆ ਇਹ ਮਾਮੀ।
ਕੇਲਾ ਦੇ ਇਹਨੇ ਤਾਂ ਖੁਸ਼ ਹੋਣਾ।
ਕੇਲਾ ਖਾਣਾ?
ਹਾਂਜੀ ਹਾਂਜੀ ਕਹੀਦਾ।
ਹਾਂ ਕਹਿੰਦੀ ਹਾਂਜੀ।
ਆ ਦੇ ਕੇਲੇ ਲੈ ਕੇ ਆਈ, ਮੈਨੂੰ ਪਤਾ ਤੂੰ ਕੇਲੇ ਖਾਣੀ ਆ।
ਮਾਮੀ ਨੂੰ ਪਤਾ ਨੱਚਦਾ
ਹਾਂ
thank you ਤਾਂ ਕਹਿ ਦੇ, thank you ਤਾਂ ਕਹਿ ਦੇ ਬਾਬਾ।
Thank you. ਖਾਣਾ ਹੈ।
ਚਲੋ ਠੀਕ ਆ ਜੀ, ਮਿਲਦੇ ਆ ਘਰ ਚੱਲ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਈ ਹੈ ਜੀ ਸੁਰਿੰਦਰ ਕੌਰ। ਹੋਰ ਡੈਡੀ ਠੀਕ ਆ? ਸਤਿ ਸ਼੍ਰੀ ਅਕਾਲ।
ਉਦਣ ਮੈਂ ਗਈ ਵੀ ਤੀ ਵੀਰ ਜੀ ਨੇ, ਤੁਸੀਂ ਜਿੱਦਣ ਗਏ ਤੇ ਬੰਬਰੀ, ਉਹ ਮਰਗਤ ਜੀ ਹੋ ਗਈ ਤੀ ਤੁਹਾਡਾ।
ਅੱਛਾ, ਹਾਂ ਹਾਂ ਹਾਂ, ਦੱਸਦੀ ਦੀ ਸੁਣੀ।
ਫੇਰ ਮੇਰੇ ਤੇ ਉਹ ਨਹੀਂ ਹੋਏ, ਮੈਂ ਕਿਹਾ ਚੱਲ ਨਾਲੇ ਵੀਰ ਜੀ ਦੀ ਖਬਰ ਜਾ ਆਉਣੀ ਆ। ਵੀਰ ਜੀ ਗਿਰ ਗਏ ਤੇ ਟੀਨਾ ਪਰ ਤੇ ਵੀ ਕੁਰਸੀ ਪਰ ਤੇ ਵੀ, ਮੈਂ ਕਿਹਾ ਜਾਇਆ।
ਪੁਰਾਣੀ ਉਹਦਾ
ਆ ਹੱਸ ਕੇ ਖਬਰ ਲੈਣੀ ਤੂੰ ਮੇਰੇ ਜੇਠ ਦੀ ਨਾ ਦੱਸ, ਸੀਰੀਅਸ ਗਿਰਿਆ ਤਾਂ ਤੇਰਾ ਟੀਨਾ
ਉਹ ਉਹ ਵਿਚਾਰੀ ਤਾਂ ਹੱਸਦੀ ਆ ਵੀ ਜਦ ਤਾਂ ਠੀਕ ਹੋ ਗਏ ਹੋਣੇ ਜਦ।
ਹਾਂ ਹੁਣ ਤਾਂ ਮੈਂ ਠੀਕ ਹੋ ਗਿਆ।
ਵੀ ਦੁਬਾਰਾ ਤਾਜੀ ਸੱਟ ਵੱਜੀ ਵੀ ਆ।
ਉਹ ਫੀਲਿੰਗ ਜੀ ਨਹੀਂ ਆਉਂਦੀ ਹੈਗੀ
ਹਾਂ ਹੁਣ ਉਹ ਗੱਲ ਨਹੀਂ ਰਹੀ।
ਉਹ ਡੈਡੀ ਦੇ ਵਿੱਚ ਰਜਾਵਿਆਂ ਚ ਫਸ ਗਈ ਨਾ ਇਹ ਡੈਡੀ ਦੇ।
ਹਾਂ ਚੱਲ ਕੋਈ ਨਾ, ਹੁਣ ਪਤਾ ਹੀ ਆ।
ਟੈਨਸ਼ਨ ਇੱਕ ਜਾਨ ਦਾ 100 ਟੈਨਸ਼ਨ ਇਹਨੂੰ ਵਿਚਾਰੀ ਨੂੰ।
ਹਾਂ
ਹਾਂ,
ਤਾਂ ਕਰਕੇ।
ਚੱਲ
ਕੇਲੇ ਵੀ ਵਿਚਾਰੀ ਕਾਲੀ ਕਾਲੀ ਚ ਹਰੇ ਹੀ ਲਿਆਈ, ਪੱਕੇ ਨਹੀਂ ਹੈਗੇ ਜ਼ਿਆਦਾ।
ਮੈਂ ਕਿਹਾ ਕੱਲ ਮੈਂ ਕੱਲ ਤੱਕ ਪਾ
ਪੱਕ ਜਾਣੇ ਬਥੇਰੇ, ਗਰਮੀ ਆ।
ਰੀਤ ਨੇ ਪਕਾ ਦੇਣੇ ਆ।
ਰੀਤ ਨੇ ਬਥੇਰੇ ਪਕਾ ਦੇਣੇ ਖਾ ਖਾ ਕੇ।
ਇਹਨੂੰ ਪਤਾ ਹੀ ਨਹੀਂ ਲੱਗਿਆ ਵਿਚਾਰੀ ਨੂੰ, ਟੈਨਸ਼ਨਾਂ ਦੇ ਵਿੱਚ ਉਲਝ ਗਈ।
ਨਾ ਨਾ, ਉਹ ਤਾਂ ਜਿਹੜੇ
ਹਾਂ ਗਿਆ।
ਹਾਂ ਚੱਲ
ਠੀਕ ਆ, ਇਹਦਾ ਵੀ ਇੱਕ ਦਿਨ ਰੱਖੇ ਤੇ ਪੱਕ ਜਾਂਦੇ ਆ।
ਇਹ ਤਾਂ ਹੈ।
ਚੱਲ ਠੀਕ ਹੈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੇ ਹਰੇ ਹਰੇ ਲਿਆਉਂਗਾ ਤਾਂ ਠੀਕ ਹੈ, ਗਰਮੀ ਇੰਨੀ ਹੈ, ਇਹਨਾਂ ਦਾ ਤਾਂ ਹੋਰੇ ਬਣ ਜਾਣਾ।
ਹਾਂ ਕਾਲੇ ਕਾਲੇ ਬਣ ਜਾਂਦੇ, ਉਹ ਵੀ ਖਰਾਬ ਦੱਸਦੀ ਆ ਸ਼ੁਭ।
ਹਾਂ।
ਹੂੰ।
ਆ ਦੂਜਾ ਮਠਿਆਈ ਦਾ ਡੱਬਾ ਲਿਆਈ ਆ।
ਉਹ ਤਾਂ ਮੈਂ ਖਾਲੀ ਤੇ ਲਿਆ।
ਅੱਛਾ ਖਾਲੀ ਤੇ ਕੇਲੇ ਵੀ ਤਾਂ ਹੈਗੇ ਤੇ।
ਚੱਲ ਕੱਲ ਵੀ ਹੋ ਲੈਣਾ।
ਮੈਂ ਕਿਤੇ ਕਹਿੰਦੇ ਖਾਲੀ ਉਹ ਲਿਆਈ।
ਖਾਲੀ ਤੇ ਲਿਆਈ।
ਨਾ।
ਇੱਧਰ ਦਿਖਾ ਦੇ ਕਿਆ ਹੈ।
ਦੇਖ ਲਓ ਕਿੰਨਾ ਸਵਾਦ।
ਮੈਂ ਤਾਂ ਘਟਾਇਆ ਖਾਣਾ, ਤੁਸੀਂ ਖਾਣ ਨੂੰ ਮੰਗਦੇ ਆ।
ਇਹ ਹੈਗੇ ਜੀ ਅਸੀਂ
ਬਸ ਠੀਕ ਆ ਬਸ।
ਅਸੀਂ ਵੈਸੇ ਗੱਡੀ 'ਚ ਚੈੱਕ ਕਰ ਲਿਆ, ਇੰਨੀ ਸਵਾਦ ਬਰਫੀ ਆ
ਇਹ
ਫੇਰ ਦੂਏ ਨੂੰ ਚੱਕਰ
ਮੈਂ ਦੰਨੀ ਆ, ਮੈਂ ਦੰਨੀ ਆ।
ਖੋਏ ਵਾਲੀ, ਮਿੱਠਾ ਵੀ ਘੱਟ।
ਚੱਲ ਇੱਕ ਇੱਕ ਵੀ ਬੋਲੇ।
ਐਡਾ ਪੀਸ ਕਿੱਡਾ ਦਿੱਤਾ ਜੈਸਮੀਨ ਤੇ ਸਰੀ ਲਾਤੀ ਕਹਾਣੀ
ਚੱਲ ਕੋਈ ਨਹੀਂ।
ਹੋਰ ਹੈ ਹੀ ਨਹੀਂ।
ਤੋੜ ਕੇ ਖਾਧੀ ਤੀ,
ਤੋੜ ਕੇ ਦੇ ਦਿੰਦੀ।
ਤੁਹਾਨੂੰ ਲੱਗਦਾ ਤੁਹਾਨੂੰ
ਮੈਨੂੰ ਤਾਂ ਤੋੜ ਕੇ ਦਿੱਤਾ ਤਾ, ਮੈਨੂੰ ਤੋੜ ਕੇ।
ਅੱਜ ਸਾਨੂੰ
ਤੁਸੀਂ ਤਾਂ ਪਹਿਲੇ ਕਰਦੇ ਹੋ ਸ਼ੂਗਰ, ਤਾਂ ਤੁਹਾਨੂੰ ਕੰਟਰੋਲ ਕਰਨਾ।
ਬਈ ਇੱਕ ਨੰਬਰ ਚੀਜ਼ ਬਣੀ ਹੋਈ ਹੈ, ਬਾਕੀ ਸਹੀ ਗੱਲ ਆ, ਬਹੁਤ ਵਧੀਆ।
ਮੈਂ ਵੀ ਗੱਡੀ 'ਚ ਖਾ ਕੇ ਦੇਖੀ,
ਇੰਨਾ ਮਿੱਠਾ ਨਹੀਂ ਹੈਗਾ ਇਹਦੇ ਚ, ਕੋਈ ਵੀ ਹੈ ਮਿੱਠਾ ਨਹੀਂ ਹੈਗਾ।
ਵਾਕਈ ਬਹੁਤ ਸਵਾਦ।
ਇਹ ਤਾਂ ਐਵੇਂ ਲੱਗਦਾ ਵੀ ਜਿਵੇਂ ਹੋਇਆ ਹੀ ਹੁੰਦਾ।
ਖੋਏ
ਦੇਖੋ ਮੰਮੀ ਖਾ ਕੇ।
ਭਾਈ ਤੁਸੀਂ ਨਹੀਂ ਖਾ।
ਖਾ ਲਓ।
ਆ ਇੱਧਰ ਮੇਰੀ ਘਰ ਵਾਲੀ ਨੇ ਬਿਠਾਤੀ ਮੈਨੂੰ।
ਖੁਸ਼ਬੂ ਆਉਂਦੀ ਹੈ।
ਇਹ ਮਿੱਠਾ ਤਾਂ ਸਾਡਾ ਜਾਨੀ ਦੁਸ਼ਮਣ ਹੈ ਜੀ, ਜਿੰਨਾ ਸਾਲਾ ਤੇ ਦੂਰ ਨੂੰ ਭੱਜਦੇ ਆ ਉਨਾ ਹੀ ਸਾਲਾ ਨੇੜੇ ਨੇੜੇ ਆਈ ਜਾਂਦਾ।
ਹਾਏ, ਤੇਰੇ ਘਰ ਵਾਲੀ ਨੂੰ ਗਾਲਾਂ ਕੱਢੀਆਂ
ਸਾਰਾ
ਨਾ ਮਿੱਠੇ ਦੀ ਗੱਲ ਕਰਦਾ ਇਹਦੀ ਸਾਲੇ ਦੀ, ਮੈਂ ਆਪਣੇ ਦੀ ਆਹ ਸਾਲਾ ਨਾ ਜਿਹੜਾ।
ਵੇ ਵੀਰਿਆ, ਤੈਨੂੰ ਵੀ ਬੁਲਾਉਣਾ ਹੀ ਪੈਣਾ ਹੈ। ਆ ਗਈ ਤੂੰ ਵੀ ਇੰਜਣ ਗੱਡੀ 'ਚ।
ਸੁਰਿੰਦਰ ਕਹਿੰਦੀ ਗੱਡੀ 'ਚ, ਕਹਿੰਦੀ ਤੁਸੀਂ ਲੜਦੇ ਕਾਹਤੇ ਇੰਨਾ ਵੀਡੀਓ ਦੇ ਵਿੱਚ? ਮੈਂ ਸਾਡੇ ਤਾਂ ਭਾਂਡੇ ਖੜਕੇ ਹੋ ਜਾਂਦੇ ਆ। ਕਹਿੰਦੀ ਮੈਨੂੰ ਟੈਨਸ਼ਨ ਹੋ ਜਾਂਦੀ ਤੁਹਾਡੀ।
ਉਹ ਟੈਨਸ਼ਨ ਨਾ ਕਰਿਆ ਕਰ ਭੈਣੇ।
ਹਾਂ ਹਾਂ, ਸਾਡੇ ਤਾਂ ਚੱਲੀ ਜਾਂਦਾ ਹੈ।
ਹਾਂ
ਹੋਰ ਤੇਰੀ ਬੀਬੀ ਠੀਕ ਹੈ?
ਹਾਂ, ਬੀਬੀ ਮੇਰੀ ਐਨ ਠੀਕ ਆ, ਹੁਣ ਕੰਬਦੀ ਤਾਂ ਹੈਗੀ ਆ।
ਅੱਛਾ,
ਚੱਲ ਆਪਣੇ ਜੋਗੇ ਹੋ ਗਏ ਮਾੜਾ ਮੋਟਾ।
ਆ ਜਾ ਰੀ ਮਾਮੀ ਕੋਲ ਚਲੀਏ।
ਲੈਟਰਿੰਗ ਬਾਥਰੂਮ ਜਾਇਆ ਉਹਨੇ।
ਹਾਂ ਨਹੀਂ, ਬਹੁਤ ਆਪਣੇ ਜੋਗੇ ਤਾਂ ਹੋ ਗਏ।
ਇਹੀ ਬਹੁਤ ਹੈ ਦੀਦੀ, ਨਹੀਂ ਤਾਂ ਬਹੁਤ ਹੀ ਐਂ ਲੱਗਦਾ ਤਾਂ ਬਚਣੇ ਦਾ ਬਹੁਤ ਔਖਾ ਹੋਇਆ ਤਾ।
ਹਾਂ ਚਲ।
ਬਹੁਤ
ਬੜਾ ਭਾਈ ਕਦ ਤੱਕ ਆਉਣਾ ਹੁਣ ਤੇਰੇ ਨੇ?
ਆ ਜਾਣਾ ਮੈਨੂੰ ਲੱਗਦੀ ਡੇਢ
ਇਹਦੇ ਬੜੇ ਭਾਈ ਵਾਸਤੇ ਆਪਾਂ ਕੁੜੀ ਦੇਖਣੀ।
ਅੱਛਾ,
1.5-2 ਮਹੀਨੇ ਤੱਕ ਆ ਜਾਣਾ।
ਦੁਬਈ ਤਾਂ।
ਪਹਿਲਾਂ ਵਿਚਾਰਾ ਛੁੱਟੀ ਕੱਟ ਕੇ ਚਲੇ ਗਏ।
ਇਹ ਤਾਂ ਬੜੇ ਭਾਈ ਵਾਸਤੇ ਕੁੜੀ ਦੇਖਣੀ।
ਇਹਦੇ ਭਾਈ ਵਾਸਤੇ ਬੜਾ ਭਾਈ ਜਾਣੀ ਕਿ ਇਹਦਾ ਜਾਣੀ ਕਿ
ਹਾਂ
ਦੋ ਭਾਈ ਆ।
ਹੈ ਇਹ ਤੋਂ ਛੋਟਾ, ਦੋ ਭਾਈਆਂ,
ਹਾਂ ਕਿਆ ਉਹ ਗੱਲ ਹੋਣੀ ਨਾ ਫਿਰ।
ਇਹ ਬੜੀ ਮਤਲਬ ਦੋ ਭੈਣਾਂ ਤੁਸੀਂ।
ਅਸੀਂ ਦੋ ਬੜੀਆਂ ਏ, ਉਹ ਛੋਟੇ ਆ।
ਚਲ
ਚਾਰ ਭੈਣ ਭਾਈਆਂ ਇਹ।
ਕੁੜੀਆਂ ਪੰਜਾਬ ਚ ਹੋ ਗਿਆ ਖਤਮ, ਕੁੜੀਆਂ ਜਹਾਜ਼ ਚੜ੍ਹ ਚੜ੍ਹ ਜਾਈ ਜਾਂਦੀਆਂ ਬਾਹਰ ਨੂੰ।
ਚਲੇ ਗਏ।
ਰੀਤਾ।
ਹਾਂ, ਤੈਨੂੰ ਚੱਪਲਾਂ ਪਾ ਪਾ ਕੇ ਘੁੰਮ ਗਏ।
ਰੀਤ ਨੇ ਗੱਡੀ 'ਚ ਪਾਈ ਮਾਮੀ ਟੋਪੀ ਬਈ।
ਇਹ ਦੀਦੀ ਐ ਕਰਦੀ ਐ ਬਹੁਤ ਕਰਦੀ।
ਸਾਨੂੰ ਕਹਿੰਦੀ ਨਾਨੂ ਘਰ ਨੂੰ ਚੱਲੇ ਆਪਾਂ, ਕਿ ਨਾਨੀ ਘਰ ਨੂੰ? ਕਹਿੰਦੀ ਇੱਧਰ ਨੂੰ ਮੁੜਨਾ ਤਾਂ ਉੱਧਰ ਨੂੰ ਅੰਕਲ ਸਿੱਧਾ।
ਹਾਂ, ਮਿਸ਼ਨਰੀ ਕਾਲਜ ਬੋਲਦੇ, ਕਹਿੰਦੀ ਇੱਧਰ ਨੂੰ ਕਾਹਤੇ ਨਹੀਂ ਗਏ, ਹੁਣ ਤੁਸੀਂ ਸਿੱਧਾ ਕਾਹਤੇ ਚੱਲੇ?
ਕਹਿੰਦੀ ਜੂਸ ਤਾਂ ਜੂਸ ਵੀ ਪੀਉਂਗੀ,
ਅੱਛਾ
ਅੰਗੂਰ ਨਵੇਂ ਕਹਿਣ ਲੱਗੀ।
ਅੰਗੂਰ ਖਾਉਂਗੀ।
ਉਧਰ ਦਿਖਾਈਏ ਅੰਗੂਰ। ਤੈਨੂੰ ਜੂਸ ਲਿਆਉਂਗਾ, ਤੈਨੂੰ ਖੀਰਾ ਲਿਆਉਂਗਾ, ਤੈਨੂੰ ਅੰਗੂਰ ਲਿਆਉਂਗਾ।
ਪੰਗੇ ਹੁਣ ਪੋਪੜ ਨੇ ਜਾਣਾ ਆਪਾਂ ਨੇ, ਠੀਕ ਹੈ? ਪੋਪੜ ਨੇ ਤੈਨੂੰ ਚੀਜ਼ੀ ਖੜਾ ਕੇ ਲੈ ਕੇ ਆਉਣੀ ਆ ਪੰਗੇ।
ਇਹ ਤਾਂ ਤੰਗ ਹੋ ਗਈ ਵਿਚਾਰੀ ਰੋਪੜ, ਗਰਮੀ ਬਹੁਤ ਆ।
ਰੀਤ ਜਾਣਾ ਤੈਂ।
ਗੱਡੀ ਦਾ ਬਲੋਰ ਪਿਛਲਾ ਵੀ ਖੜ ਗਿਆ, ਕਿਆ ਹੋਇਆ ਉਹਨੂੰ?
ਮੈਨੂੰ ਕੀ ਪਤਾ।
ਕੱਲ੍ਹ ਤਾਂ ਸੱਸਮ ਦੁਪਹਿਰ ਨੂੰ ਜਦ ਮੈਂ ਗੱਡੀ ਖੜਾਈ ਠੀਕ ਤਾਂ, ਹੁਣ ਚੱਲੇ ਹੀ ਨਹੀਂ ਉਹ।
ਚੱਲੇ ਜੀ।
ਹੋਰ ਚੱਲੀ
ਨਾ, ਜਾਂ ਤਾਂ ਉਹਦਾ ਫਿਊਜ਼ ਉੜ ਗਿਆ ਹੋਣਾ।
ਫਿਊਜ਼ ਫਾਜ ਹੋ ਗਿਆ ਹੋਣਾ ਫਿਰ।
ਹਾਂ, ਇਹੋ ਜਿਹੀ ਗਰਮੀ 'ਚ
ਤਾਂ ਮੈਂ ਜਾਣਾ ਸੀਸਾ ਖੋਲ ਕੇ ਆਏ।
ਚਾਹ ਬਣਾ ਕੇ ਲਿਆਉਂਗੀ। ਜਰਾ ਜਸਮੀਨ ਚਾਹ ਬਣਾ ਲਿਆ ਘੁੱਟ ਘੁੱਟ।
ਲਿਆਉਂਦੇ
ਚਾਹ ਤਾਂ ਮੈਂ ਤਾਂ
ਚਾਹ ਕਿੱਥੇ, ਮਾਮੀ ਦਾ ਚਾਹ ਪੀ ਕੇ ਰੰਗ ਕਾਲਾ ਹੋ ਜਾਊਗਾ
ਮਾਮੀ ਚਾਹ ਚੂਹ ਨਾ ਪੀਵੇ, ਰੋਟੀ ਖਾਣੀ
ਆ ਜਾ
ਤਾਂ ਨਹੀਂ।
ਦੁੱਧ ਪੀ ਲਵੇ ਫਿਰ।
ਆ ਜਾ, ਦੁੱਧ ਦੇ ਪੱਤੇ ਪਾ ਲਿਆ ਉਹ ਲਿਆ।
ਜੋਤ ਬਿੰਦੀ ਆ ਗਈ।
ਨਾ ਪੀਆ ਭਾਜੀ ਨੇ
ਕਿੰਨੇ ਆ
ਮੈਨੂੰ
ਨਾ,
ਜੂਸ ਪਿਲਾ ਕੇ ਲਿਆ ਮੈਂ ਉਹਦਾ ਸਾਰਾ ਕੁਝ ਵੀਡੀਓ 'ਚ ਜ਼ਰੂਰੀ ਦਿਖਾਉਣਾ ਜਿਹੜਾ ਚੀਜ਼ ਮੈਂ ਪਿਲਾਤੀ ਪਿਲਾਤੀ।
ਪਾਣੀ ਪਿਲਾਇਆ ਝੂਠੇ ਲੈ, ਪਾਣੀ ਪਿਲਾਇਆ, ਮੈਂ ਖੁਦ ਬੋਤਲ ਘਰੋਂ ਲੈ ਕੇ ਗਈ ਸੀ ਪਾਣੀ ਵਾਲੀ।
ਹਾਂ ਲੈ ਦੇਖਿਆ ਸੰਦੀਪ ਕਿੱਕੜਾ ਗੱਲ ਸੰਭਾਲਦੀ ਹੈ। ਉਹ ਕਹਿੰਦੀ ਮੈਂ ਪੀਆ ਹੀ ਆਪ, ਕਹਿੰਦੀ ਪਾਣੀ ਪਿਲਾਇਆ ਪਾਣੀ ਪਿਲਾਇਆ, ਉਹਦਾ ਨਹੀਂ ਦਿਲ ਕਰ
ਕਿਆ ਪੀਤਾ ਸੁਰਿੰਦਰ? ਤਾਂ ਪਾਣੀ ਪੀਤਾ ਕਿ ਜੂਸ ਪੀਤਾ?
ਮੈਂ ਸਾਰਾ ਕੁਛ ਹੀ ਪੀ।
ਮੈਂ ਉਹਦਾ ਜੋ ਦਿਲ ਕਰਿਆ ਸਾਰਾ ਕੁਝ ਪੀ ਲਿਆ ਜੋ ਪਿਆਰ ਨਾਲ ਪਿਲਾਤਾ ਬਸ।
ਹਾਂ।
ਗੱਲ ਤਾਂ ਪਿਆਰ ਦੀ ਹੁੰਦੀ ਹੈ।
ਚਾਹੇ ਫੋਕਾ ਪਾਣੀ ਉਹ ਪੀ ਲਿਆ, ਉਹੀ ਸਭ ਕੁਛ ਹੈ।
ਹਾਂ
ਹੈ ਭੈਣ, ਧੀਆਂ ਦਾ ਘਰ ਦਾ ਪਾਣੀ ਪੀਂਦੀ ਮੇਰੀ ਭਰਜਾਈ ਵੀ।
ਤੈਂ ਪਾਣੀ ਕਾਹਤੇ ਪੀਤਾ?
ਉਹ ਗੱਡੀ 'ਚ ਬਹਿ ਕੇ ਪੀਤਾ।
ਘਰ ਨੀ ਨਾ ਪੀਤਾ, ਬਾਹਰ ਪੀਤਾ।
ਆ
ਚੱਲ ਕੋਈ ਨਾ।
ਬਾਰੇ ਬਾਰ ਪੀ ਆਈ।
ਹਾਂ, ਬਾਹਰੇ ਪੀਤਾ ਹੈ, ਮਾਲਾ ਤੇ ਵੀ ਬਾਹਰੇ ਪੀਤਾ ਹੈ, ਘਰ ਤੇ ਨਹੀਂ ਵੀ।
ਹਾਂ
ਚੱਲ ਕੋਈ ਨਾ।
ਵੈਸੇ ਇੱਕ ਗੱਲ ਹੈਗਾ, ਜਿਹੜਾ ਇਹ ਪਿਆਰ ਹੈ ਜੀ ਇਹ ਕਿਸੇ ਕਰਮ ਵਾਲਿਆਂ ਨੂੰ ਮਿਲਦਾ, ਠੀਕ ਹੈ ਨਾ।
ਸਹੀ ਗੱਲ।
ਜਿਵੇਂ ਹੁਣ ਸੁੱਖੋ ਭੈਣ ਜੀ ਬੈਠੀ ਹੈ ਉਹਦੀ ਭਰਜਾਈ ਕੋਲ, ਸੰਦੀਪ ਦੀ ਕੋਲ, ਅੱਜ ਕੱਲ੍ਹ ਕਿਹੜੀਆਂ ਮਹਿੰਦੀਆਂ, ਪਰ ਚੁਗਲੀਆਂ ਕਰਨ ਵਾਲੇ ਤਾਂ ਬਹਿ ਵੀ ਜਾਂਦੀਆਂ ਨਾ ਇੱਕ।
ਮੈਂ ਤਾਂ ਹੀ ਬੈਠੀ ਹਾਂ ਚੁਗਲੀ ਕਰਾਂ ਜੀ ਹੁਣ।
ਇਹ ਮੇਰੇ ਪਾਸ ਉਂਗਲੀ
ਅੱਛਾ
ਜਿੰਨੀਆਂ ਕਰਨੀਆਂ ਕਰੋ, ਮੇਰੇ ਪਾਪ ਤਾਂ ਧੋਵੋ।
ਕਰੂਗੀ।
ਇੱਕ ਦੂਜੇ ਦਾ ਪਰਦੇ ਫੁੱਲੋ।
ਕਹਿੰਦੇ ਨਾ ਇਹ ਕਿਸੇ ਨੇ ਮੈਨੂੰ ਸਿਆਣੇ ਬੰਦੇ ਨੇ ਦੱਸਿਆ, ਕਹਿੰਦਾ ਜੇ ਨਾ ਆਪਾਂ ਕਿਸੇ ਦੀ ਬੁਰਾਈ ਕਰਦੇ ਆ,
ਉਹ ਆਪਣੇ ਪਾਪ ਤੋਂ।
ਹੂੰ
ਉਹਦੇ ਜਿਹੜੇ ਬੰਦੇ ਨੇ ਮਾੜੇ ਮੋਟੇ ਵੀ ਪਾਪ ਕਰੇ ਨਾ, ਸਾਰੇ ਉਹਦੇ ਧੋ ਹੋ ਜਾਂਦੇ ਆ।
ਉਹ ਤਾਂ ਹੁਣ ਸਾਰਿਆਂ ਨੂੰ ਪਤਾ ਹੈ, ਪਤਾ ਹੁੰਦੇ ਉਹ ਅਗਲੇ ਦੀ ਗਲਤੀ ਕਰ ਬੈਠਦੇ ਆ।
ਵੀ ਮੇਰੇ ਤੇ ਤੁਸੀਂ ਵਧੀਆ ਵਧੀਆ ਕਰੋ ਕਰੋ, ਮੇਰੇ ਜਿਹੜੇ ਵਿੱਕੀ ਨੇ ਮੇਰੀਆਂ ਉਂਗਲੀਆਂ ਟੁੱਟੀਆਂ, ਉਹ ਮੇਰੇ ਪਾਪ ਤੋਂ
ਪਤਾ ਸਾਰਿਆਂ ਨੂੰ ਆ।
ਹੂੰ
ਸੁਣਦੇ ਹੀ। ਹੁਣ ਮੇਰੇ ਪ੍ਰਮਾਤਮਾ ਮੈਨੂੰ ਐਨ ਚੰਗੇ ਉਹ ਚ ਪਾਊਗਾ। ਮੇਰੇ ਜਿਹੜੇ ਨੇ ਪਾਪ ਪੂਪ ਕਰਦਾ ਮੈਂ ਪਰੇ ਹੁੰਦੀ ਆ, ਜਿਹੜੀਆਂ ਤੁਹਾਡੀਆਂ ਉਂਗਲੀਆਂ ਮੈਂ ਤੋੜੀਆਂ ਅੰਗੂਠੇ ਅੰਗੂਠੇ, ਉਹ ਮੜੇ ਧੁਲ ਜਾਣਗੇ।
ਸੁੱਖੋ ਭੈਣ ਜੀ ਦਾਅ ਲੱਗੇ ਮਾਰਨ ਇੱਧਰ। ਵਾਕਈ ਬਰਫੀ ਸਵਾਦ ਹੈ।
ਸਵਾਦ।
ਸਵਾਦ।
ਖੋਏ ਵਾਲੀ ਹੈ ਨਾ ਇਹ।
ਕੈ ਰੁਪਏ ਕਿਲੋ ਮਿਲੀ ਬਾਈ ਇਹ?
ਭਾਜੀ ਰੇਟ ਤਾਂ ਚਲੋ ਕਾਹਨੂੰ ਦੱਸੋ।
ਦੱਸ ਦੇ, ਝੂਠੇ ਬੋਲਦੇ 500 ਰੁਪਏ ਕਿਲੋ।
ਦੱਸ ਦੇ, ਸੱਚੀ ਦੱਸ ਦੇ।
ਚੱਲ ਸੱਚੀਓ ਦੱਸ ਦਿੰਦੀ ਆ, 400।
ਬਸ ਵੀ ਮੈਂ ਪਹਿਲੇ ਹੀ 500 ਕਹਿ ਤਾ, ਵੀ 500 ਕਹਿ ਦੇ ਤੂੰ।
ਨਹੀਂ, ਕੀ ਤੋਂ ਲੱਤੀ ਹੈ ਖਵਾਣੋ ਤੋਂ?
ਇਹ ਨਾ ਮੈਂ ਮੋਰਿੰਡੇ ਤੇ ਲਈ।
ਤਾਂ ਹੀ ਮੈਂ ਵੀ ਕਹਾਂ ਵੀ ਖਮਾਣ ਵਾਲਾ ਤਾਂ ਡੱਬਾ ਨਹੀਂ।
ਸੋਨੀ ਤੇ ਨਹੀਂ।
ਚਲੋ ਕੋਈ ਨਹੀਂ ਜੀ। ਤੇ ਰਸਤੇ ਦੇ ਵਿੱਚ ਗੱਲਾਂ ਬਾਤਾਂ ਤੇ ਜੇ ਮੈਂ ਆਈਡੀਆ ਜਿਹਾ ਲਾਇਆ, ਸੁਰਿੰਦਰ ਦੀ ਭਰਜਾਈ ਕੋਈ ਸਰਪ੍ਰਾਈਜ਼ ਦੇਣ ਆਈ ਹੈ ਜੀ।
ਸਰਿੰਦਰ ਦੀ ਭਰਜਾਈ।
ਉਹ ਸੰਦੀਪ ਦੀ।
ਸੰਦੀਪ ਦੀ ਭਰਜਾਈ ਹੈ। ਹੁਣ ਪੱਕਾ ਤੇਰੀ ਭਰਜਾਈ ਹੋਣੀ ਹੈ। ਬਸ ਤੂੰ ਭਾਜੀ ਮੇਰੇ ਮੂੰਹ 'ਚ ਲੱਡੂ ਪਾ ਦੀ।
ਬਾ ਹੁਣ ਆ ਜਾਣੀ, ਆ ਜਾਣੀ ਬਸ ਹੁਣ।
ਆ ਬਰਫੀ ਪਈ ਆ, ਪਾ ਦਿੰਦੇ।
ਚੱਕ ਬਈ ਬਰਫੀ, ਸੱਚੀ ਉਹਦੇ ਭਰਾ ਦਾ ਰਿਸ਼ਤਾ ਆ ਜਾਵੇ, ਇਹਦੀ ਸੱਚੀ ਉਹ ਭਰਜਾਈ ਆ ਜਾਵੇ।
ਹਾਂ।
ਹਾਂ ਚੱਲ ਕੋਈ ਨਹੀਂ, ਉਹ ਵੀ
ਇਹ ਲੱਭਦੇ ਫਿਰਦੇ ਆ ਰਿਸ਼ਤਾ, ਛੋਟੇ ਲਈ ਵੀ ਲੱਭਦੇ ਫਿਰਦੇ ਆ, ਬੜੇ ਲਈ ਵੀ ਲੱਭਦੇ
ਮਹਾਰਾਜ ਕਿਰਪਾ ਕਰੂਗਾ।
ਆ ਜਾਣਾ।
ਇਹ ਆਈ ਹੈ ਜੀ ਕੋਈ ਸਰਪ੍ਰਾਈਜ਼ ਕਰਨ ਦੇਣ, ਪਤਾ ਨਹੀਂ ਹੁਣ ਸੰਦੀਪ ਨੂੰ ਸਰਪ੍ਰਾਈਜ਼ ਮਿਲਣਾ, ਪਤਾ ਨਹੀਂ ਮੈਨੂੰ ਮਿਲਣਾ, ਪਤਾ ਨਹੀਂ ਰੀਤ ਨੂੰ ਮਿਲਣਾ, ਪਤਾ ਨਹੀਂ ਕਰਨ ਨੂੰ ਮਿਲਣਾ, ਪਤਾ ਨਹੀਂ ਜੈਸਮੀਨ ਨੂੰ ਮਿਲਣਾ।
ਪਤਾ ਨਹੀਂ।
ਇਹ ਹੁਣ ਤੁਹਾਨੂੰ ਅਗਲੇ ਬਲੌਗ 'ਚ ਪਤਾ ਲੱਗੂਗਾ ਵੀ ਕਿਆ ਸਰਪ੍ਰਾਈਜ਼ ਆ।
ਹਾਂਜੀ।
ਇਹ ਆਈ ਵੀ ਤਾਂ ਹੀ ਹੈ, ਸਿਖਰ ਦੁਪਹਿਰੇ 'ਚ ਚੱਲ ਕੇ ਨਹੀਂ ਇਹਨੇ ਆਉਣਾ ਨਹੀਂ ਤਾਂ ਹੈਗਾ। ਚਲੋ ਠੀਕ ਆ ਜੀ, ਮਿਲਦੇ ਆ ਅਗਲੇ ਬਲੌਗ 'ਚ। ਜੇ ਇਹਨੇ ਦੁੱਧ ਦੱਧ ਪੀਣਾ ਨੂੰ ਦੁੱਧ ਪਿਲਾਓ, ਫਿਰ ਦੇਖਦੇ ਉਹਦੇ ਬਾਅਦ ਕਿਆ ਬਣਦਾ ਪ੍ਰੋਗਰਾਮ।